Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ ਪੁਲਿਸ ਵੱਲੋਂ ਐਸਐਸਪੀ ਬਟਾਲਾ ਡਾਕਟਰ ਸਰਦਾਰ ਮਹਿਤਾਬ ਸਿੰਘ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡਰੱਗ ਹੌਟਸਪੌਟ ਏਰੀਆ ਗਾਂਧੀ ਕੈਂਪ ਬਟਾਲਾ 'ਚ ਨਸ਼ਿਆਂ ਨੂੰ ਨੱਥ ਪਾਉਣ ਲਈ ਸਰਚ ਆਪਰੇਸ਼ਨ ਕੀਤਾ ਗਿਆ। ਇਸ ਮੌਕੇ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਜਾਣਕਾਰੀ ਦਿੱਤੀ ਕਿ ਬਟਾਲਾ ਪੁਲਿਸ ਵੱਲੋਂ ਅੱਜ ਵੱਖ-ਵੱਖ ਜਗ੍ਹਾ ਤੇ ਸਰਚ ਆਪਰੇਸ਼ਨ ਕੀਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਸਮੇਂ-ਸਮੇਂ ਤੇ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਜਾਂਦੀ ਹੈ। ਉਹਨਾਂ ਕਿਹਾ ਕਿ ਬੀਤੇ ਸਮਿਆਂ ਵਿੱਚ ਵੀ ਸਰਚ ਆਪਰੇਸ਼ਨ ਦੌਰਾਨ ਕਾਮਯਾਬੀਆਂ ਮਿਲੀਆਂ ਹਨ। ਇਸ ਮੌਕੇ ਗੱਲਬਾਤ ਦੌਰਾਨ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਪੀਰੀਓਡਿਕਲੀ ਨਾ ਇੱਥੇ ਆਪਣੇ ਇਲਾਕੇ ਦੇ ਵਿੱਚ ਜਿਹੜੇ ਸਾਡੇ ਡਰੱਗ ਹੌਟਸਪੌਟਸ ਨੇ, ਉੱਥੇ ਅਸੀਂ ਕਾਸੋ ਆਪਰੇਸ਼ਨ ਰੂਟੀਨ 'ਚ ਅਸੀਂ ਕਰਦੇ ਰਹਿੰਦੇ ਹਾਂ। ਅੱਜ ਪੰਜਾਬ ਦੇ ਹੋਰ ਵੀ ਡਿਸਟ੍ਰਿਕਟਸ ਦੇ ਵਿੱਚ ਅ, ਤੇ ਆਪਣੇ ਸਾਡੇ ਡਿਸਟ੍ਰਿਕਟ ਵਿੱਚ ਵੀ, ਬਾਕੀ ਸਬ ਡਿਵੀਜ਼ਨਾਂ ਵਿੱਚ ਵੀ ਕੈਸੋ ਸੇਮ ਟਾਈਮ ਚੱਲ ਰਹੇ ਨੇ। ਇਹਦੇ ਵਿੱਚ ਅਸੀਂ ਸੀਆਈਏ ਦੀ ਫੋਰਸ, ਬਾਕੀ ਸਾਡੇ ਤਿੰਨੇ ਥਾਣੇ ਦੀ force, city, civil line, Sekhwan, police line ਦੀਆਂ ਜਿਹੜੀਆਂ ਮੱਦਾਂ ਨੇ, ਬਾਕੀ ਕਾਫੀ ਅਸੀਂ ਕਰੀਬ ਪੌਣੇ ਕੁ ਦੋ ਸੌ, ਅ, ਇਹ ਇੱਕ ਸੌ ਸੱਤਰ ਦੇ ਕਰੀਬ ਹੈਗੇ ਨੇ ਜਿਹੜੇ ਜਵਾਨ, ਤੇ ਉਹਨਾਂ ਦੇ ਨਾਲ ਮਿਲ ਕੇ ਤੇ ਆਪਰੇਸ਼ਨ ਕਰ ਰਹੇ ਹਾਂ ਜਿਹੜੇ ਸਾਡੇ ਡਰੱਗ ਹੌਟਸਪੌਟ ਏਰੀਆ ਨੇ। ਇਸ ਤੋਂ ਇਲਾਵਾ ਇੱਥੇ ਕਰਨ ਤੋਂ ਬਾਅਦ ਵਿੱਚੋਂ ਅਸੀਂ ਦੋ ਜਗ੍ਹਾ ਤੇ ਹੋਰ ਵੀ ਜਾਵਾਂਗੇ। ਕਵਰੀ ਅਜੇ ਆਪਰੇਸ਼ਨ ਚੱਲ ਰਿਹਾ ਜੀ, ਤੇ ਜੇ ਤੁਸੀਂ ਵੀ ਜਿਸ ਤਰ੍ਹਾਂ ਅੰਦਰੋਂ ਦੇਖ ਕੇ ਆਏ ਹੋ ਕਿ ਬਾਕੀ ਅਜੇ ਚੱਲਦਾ ਪਿਆ, ਬਾਕੀ ਬਾਕੀ ਬਾਅਦ ਦੁਪਹਿਰ ਤੱਕ ਅ, ਪਤਾ ਲੱਗ ਜਾਏਗਾ ਤਿੰਨ ਵਜੇ ਤੱਕ ਕਿ ਸਾਰੀ ਜਿਸ ਲਈ ਹੀ ਕੰਪਾਈਲ ਕਰ ਲਾਂਗੇ, ਕਿਉਂਕਿ ਇਸ ਤੋਂ ਬਾਅਦ ਵਿੱਚੋਂ ਮੈਂ ਦੋ ਏਰੀਆ ਹੋਰ ਕਰਨਾ ਚਾਹੁੰਦਾ। ਇਹ ਜਿਹੜਾ ਆਮ ਤੌਰ ਤੇ ਐਕਸਪੈਕਟ ਕੀਤਾ ਜਾਂਦਾ ਅਰਲੀ ਮਾਰਨਿੰਗ ਹੋ ਜਾਏਗਾ ਜਾਂ ਦੂਸਰਾ ਜਗ੍ਹਾ, ਇਹ ਇਸ ਵੇਲੇ ਤੱਕ ਕੋਈ ਕਿਸੇ ਨੂੰ ਕੋਈ ਐਕਸਪੈਕਟ ਨਹੀਂ ਕਰਦੇ। ਜਿੱਥੋਂ ਜਿੱਥੋਂ ਸਾਨੂੰ ਕੰਪਲੇਂਟ ਮਿਲਦੀ ਹੈ ਕਿ ਜਿਸ ਟਾਈਮ ਦੇ ਮੁਤਾਬਕ ਕਰਦੇ ਨੇ, ਸਾਡੇ ਆਇਡੈਂਟੀਫਾਈਡ ਹੈਗੇ ਨੇ ਘਰ ਤੇ ਜਾਂ ਦੂਸਰੇ ਜਿਹੜੇ ਵਿਅਕਤੀ ਵੀ ਆਇਡੈਂਟੀਫਾਈਡ ਨੇ, ਅਸੀਂ ਉਹਦੇ ਮੁਤਾਬਕ ਹੀ ਇਹੀ ਕਰੀਦਾ ਜੀ। ਤੇ ਇਨ ਪਾਸਟ ਵੀ ਸਾਨੂੰ ਇਹਦੇ ਵਿੱਚ ਕਾਮਯਾਬੀਆਂ ਮਿਲੀਆਂ ਨੇ ਤੇ ਅੱਜ ਵੀ ਜ਼ਰੂਰ ਮਿਲਣਗੀਆਂ।